ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel, ਤੁਸੀਂ ਵੇਖ ਰਹੇ ਹੋ Facebook page. ਅੱਜ ਅਸੀਂ ਲੈ ਕੇ ਆਏ ਹਾਂ ਜੀ ਇੱਕ ਘਰ ਦੇ ਚਾਰ ਟਰੈਕਟਰ ਵਿਕਾਊ ਨੇ, ਬਾਹੀ ਛੱਡ ਦਿੱਤੀ ਇਸ ਵੀਰ ਨੇ, ਇਸ ਕਰਕੇ ਵੇਚ ਰਹੇ ਨੇ। ਜੌਨ ਡੀਅਰ ਤਰਵੰਜਾ ਜ਼ੀਰੋ ਪੰਜ ਟਰੈਕਟਰ, ਦੋ ਹਜ਼ਾਰ ਅਠਾਰਾਂ ਮਾਡਲ, ਸ਼ੋਰੂਮ ਕੰਡੀਸ਼ਨ, ਪੰਜ ਲੱਖ ਪੰਦਰਾਂ ਹਜ਼ਾਰ ਰੇਟ ਮੰਗਿਆ, ਪਹਿਲੇ ਨਾਂ ਹੈ। ਦੂਜਾ ਟਰੈਕਟਰ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਪਹਿਲੇ ਨਾਂ ਹੈ, ਚਾਰ ਲੱਖ ਤੀਹ ਹਜ਼ਾਰ ਰੇਟ ਮੰਗਿਆ। ਤੀਜਾ ਮਹਿੰਦਰਾ ਚਾਰ ਸੌ ਪਚੱਤਰ ਸਰਪੰਚ, ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ, ਟਾਇਰ ਪੰਜਾਹ ਪਰਸੈਂਟ, ਰੇਟ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਚੌਥਾ ਮਹਿੰਦਰਾ ਚਾਰ ਸੌ ਪਚੱਤਰ, ਸਤਾਨਵੇਂ ਮਾਡਲ, ਨੱਬੇ ਪਰਸੈਂਟ ਟਾਇਰ ਨੇ, ਦੋ ਲੱਖ ਰੁਪਏ ਰੇਟ ਮੰਗਿਆ, ਇਹ ਵੀ ਪਹਿਲੇ ਨਾਂ ਹੈ ਜੀ। ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਤੁਸੀਂ ਬਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੀਰ ਦੇ ਟਰੈਕਟਰਾਂ ਨੂੰ ਖਰੀਦ ਸਕਦੇ ਹੋ। ਗੁਲਮੋਹਰ ਸਿਟੀ 'ਚ ਪਲਾਟ ਲੈਣ ਦੇ ਲਈ ਸੰਪਰਕ ਕਰੋ। ਗੁਲਮੋਹਰ ਸਿਟੀ 'ਚ ਪਲਾਟ ਤੇ ਫਲੈਟ ਲੈਣ ਦੇ ਲਈ ਸੰਪਰਕ ਕਰੋ ਜੀ। ਪਲਾਟ ਦਾ ਸਟਾਰਟਿੰਗ ਰੇਟ ਹੈ ਪੰਤਾਲੀ ਤੋਂ ਸੱਠ ਹਜ਼ਾਰ। ਪਲਾਟ ਦਾ ਸਟਾਰਟਿੰਗ ਰੇਟ ਹੈ ਜਿਹੜਾ ਜੀ ਪੰਤਾਲੀ ਤੋਂ ਸੱਠ ਹਜ਼ਾਰ ਹੈ। ਫਲੈਟ ਦਾ ਰੇਟ ਹੈ ਜਿਹੜਾ ਪੰਜਾਹ ਲੱਖ ਤੋਂ ਲੈ ਕੇ ਸੱਠ ਲੱਖ ਤੱਕ। ਬਾਕੀ ਨੰਬਰ ਤੇ ਸੰਪਰਕ ਕਰ ਸਕਦੇ ਹੋ, ਨੰਬਰ ਨੋਟ ਕਰ ਲਓ। ਨੰਬਰ ਤੇ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਖਰੀਦ ਸਕਦੇ ਹੋ। ਨੰਬਰ ਹੈ ਜੀ ਛਿਆਨਵੇਂ ਸੱਤ ਸੌ ਪੰਦਰਾਂ ਅਠਾਹਠ ਜ਼ੀਰੋ ਸਤਾਸੀ, ਛਿਆਨਵੇਂ ਸੱਤ ਸੌ ਪੰਦਰਾਂ ਅਠਾਹਠ ਜ਼ੀਰੋ ਸਤਾਸੀ। ਇਸ ਨੰਬਰ ਤੇ ਫੋਨ ਕਰਕੇ ਜੀ ਤੁਸੀਂ ਗੁਲਮੋਹਰ ਸਿਟੀ ਦੇ ਵਿੱਚ ਪਲਾਟ ਤੇ ਫਲੈਟ ਲੈ ਸਕਦੇ ਹੋ ਜੀ। ਇਸ ਵੀਰ ਦੀਆਂ ਦੋ ਚੀਜ਼ਾਂ ਵਿਕਾਊ ਨੇ, ਮੋਟਰਸਾਈਕਲ ਤੇ ਸਵਿਫਟ ਵੀਡੀਆਈ ਗੱਡੀ। ਮੋਟਰਸਾਈਕਲ ਹੈਗਾ ਜੀ ਹੀਰੋ ਹੋਂਡਾ ਸਿਟੀ ਡਾਊਨ, ਦੋ ਹਜ਼ਾਰ ਚਾਰ ਮਾਡਲ, ਬੱਤੀ ਹਜ਼ਾਰ ਰੁਪਏ ਰੇਟ ਰੱਖੇ ਗਏ, ਪੰਜਾਬ ਨੰਬਰ ਹੈ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ। ਇੱਕ ਇਸ ਵੀਰ ਕੋਲੇ ਗੱਡੀ ਵੀ ਵਿਕਾਊ ਹੈ ਜੀ, ਸਵਿਫਟ ਵੀਡੀਆਈ ਗੱਡੀ ਹੈ ਜੀ, ਦੋ ਹਜ਼ਾਰ ਦਸ ਮਾਡਲ, ਐਨਓਸੀ ਬਠਿੰਡੇ ਦੀ ਹੈ, ਟਾਇਰ ਬੈਟਰੀ ਨਵੇਂ ਨੇ, ਗੱਡੀ ਹਰਿਆਣਾ ਨੰਬਰ ਹੈ, ਇੱਕ ਪੰਤਾਲੀ ਗੱਡੀ ਦਾ ਰੇਟ ਹੈ। ਗੱਡੀ ਗੰਗਾ ਨਥਾਣਾ ਏਰੀਆ ਦੇ ਵਿੱਚ ਹੈ ਗੱਡੀ ਤੇ ਮੋਟਰਸਾਈਕਲ। ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਬਾਹਠ, ਦੂਜੇ ਨੰਬਰ ਚੁਰਾਨਵੇਂ ਛੇ ਸੌ ਬਵੰਜਾ ਨੱਬੇ ਜ਼ੀਰੋ ਬਾਹਠ। ਸੌ ਜਾਂ ਸੌ ਤੋਂ ਵੱਧ ਜ਼ਮੀਨ ਚਾਹੀਦੀ ਹੈ ਜੀ ਇਹਨਾਂ ਨੂੰ ਠੇਕੇ ਤੇ, ਇਹਨਾਂ ਵੀਰਾਂ ਨੇ ਜ਼ਮੀਨ ਠੇਕੇ ਤੇ ਲੈਣੀ ਹੈ, ਜਾਂ ਤਾਂ ਸੌ ਕਿੱਲਾ ਹੋਵੇ, ਜੇ ਸੌ ਤੋਂ ਜ਼ਿਆਦਾ ਵੀ ਹੈ ਤਾਂ ਇਹ ਉਨੀ ਵੀ ਲੈ ਲੈਣਗੇ। ਏਰੀਆ ਜਲੰਧਰ ਜਾਂ ਕਪੂਰਥਲੇ ਏਰੀਏ 'ਚ ਇੱਕ ਜਾਂ ਦੋ ਟੱਕ ਹੋਣ, ਖੇਤੀਬਾੜੀ ਵਾਲੇ ਲਈ ਵਧੀਆ ਜ਼ਮੀਨ ਹੋਵੇ ਜੀ, ਦੋ ਤਿੰਨ ਸਾਲ ਦਾ ਕੰਟੈਕਟ ਵੀ ਕਰ ਲੈਣਗੇ। ਉਨਾਨਵੇਂ ਛੇ ਸੌ ਅਠਾਸੀ ਛਿਆਨਵੇਂ ਇੱਕ ਸੌ ਇਕਵੰਜਾ, ਇਸ ਨੰਬਰ ਤੇ ਸੰਪਰਕ ਕਰੋ। ਦੁਕਾਨ ਦੀ ਸਾਰੀ ਫਿਟਿੰਗ ਵਿਕਾਊ ਹੈ ਜੀ, ਦੁਕਾਨ ਦੀ ਸਾਰੀ ਫਿਟਿੰਗ ਵਿਕਾਊ ਹੈ ਜੀ, ਲੁਧਿਆਣਾ ਸ਼ਹਿਰ ਸ਼ਿਮਲਾਪੁਰੀ। ਰੇਟ ਵਗੈਰਾ ਤੁਸੀਂ ਫੋਨ ਤੇ ਕਰ ਸਕਦੇ ਹੋ ਜੀ, ਬਾਕੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋਗੇ। ਤੇ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਤਿਰਾਸੀ ਸੋਲਾਂ ਚਾਰ ਸੌ ਛੱਤੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਪਹਿਲੀ ਵਾਰ ਚੈਨਲ ਤੇ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤਾਂ ਵੀਰਾਂ ਨੂੰ ਬੇਨਤੀ ਹੈ ਜਿਹੜੇ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ।
ਸੌ ਕਿੱਲਾ ਜ਼ਮੀਨ ਠੇਕੇ ਤੇ ਲੈਣੀ ਹੈ ਜੀ ਇਹਨਾਂ ਵੀਰਾਂ ਨੇ, ਮੋਗੇ ਏਰੀਏ ਨੂੰ ਪਹਿਲ ਹੈ ਜੀ। ਜੇਕਰ ਕਿਸੇ ਵੀ ਵੀਰ ਨੇ ਜ਼ਮੀਨ ਠੇਕੇ ਤੇ ਦੇਣੀ ਹੋਵੇ ਤਾਂ ਨੰਬਰ ਨੋਟ ਕਰ ਲਓ, ਸਤਾਨਵੇਂ ਹਜ਼ਾਰ ਜ਼ੀਰੋ ਉਨੱਤੀ ਇਕਤਾਲੀ, ਇਸ ਨੰਬਰ ਤੇ ਸੰਪਰਕ ਕਰੋ ਜੀ। ਪੈਂਤੀ, ਚਾਲੀ, ਪੰਜਾਹ ਕਿੱਲੇ ਜ਼ਮੀਨ ਠੇਕੇ ਤੇ ਲੈਣੀ ਹੈ ਇਹਨਾਂ ਵੀਰਾਂ ਨੇ, ਕੋਈ ਵੀ ਏਰੀਆ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਅਠਾਨਵੇਂ ਇੱਕ ਸੌ ਤਰਤਾਲੀ ਛਪੰਜਾ ਅੱਠ ਸੌ ਉਣਹੱਤਰ, ਇਸ ਨੰਬਰ ਤੇ ਇਹਨਾਂ ਵੀਰਾਂ ਨਾਲ ਸੰਪਰਕ ਕਰੋ ਜੀ। ਇਹਨਾਂ ਵੀਰਾਂ ਨੇ ਜ਼ਮੀਨ ਠੇਕੇ ਤੇ ਲੈਣੀ ਹੈ। ਮੁਰਗੇ ਮੁਰਗੀਆਂ ਵਿਕਾਊ ਨੇ ਜੀ, ਏਰੀਆ ਜੀ ਪੰਨੀ ਵਾਲਾ ਮਾਲਾ ਨੇੜੇ ਅਬੋਹਰ, ਰੇਟ ਮੌਕੇ ਤੇ ਦੱਸਿਆ ਜਾਊਗਾ ਜੀ। ਫੋਨ ਨੰਬਰ ਨੋਟ ਕਰ ਲਓ ਜੀ। ਮੁਰਗੇ ਮੁਰਗੀਆਂ ਨੇ ਜਿਹੜੀਆਂ ਤੁਸੀਂ ਖਰੀਦ ਸਕਦੇ ਹੋ, ਸਤਾਨਵੇਂ ਸੱਤ ਸੌ ਤਰਾਨਵੇਂ ਅਠੱਤਰ ਪੰਜ ਸੌ ਸਤਾਨਵੇਂ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਇੱਕ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਦਿਆ ਕਰੋ ਜੀ। ਲੋ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਸੋਹਣੀ ਜ਼ਮੀਨ ਦਾ ਟੱਕ ਲੈ ਕੇ ਆਏ, ਤੁਸੀਂ ਵੀਡੀਓ ਦੇ ਵਿੱਚ ਦੇਖਿਓ ਜੀ। ਤੇਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਬਾਗ ਵਾਲੀ ਜ਼ਮੀਨ ਹੈ ਇਹ, ਪੱਕਾ ਮੋਟਰ ਕਨੈਕਸ਼ਨ ਹੈ ਜੀ, ਰੋਡ ਦਾ ਫਰੰਟ ਹੈ, ਤਾਰਬੰਦੀ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਤੇਰਾਂ ਕਿੱਲੇ ਬਾਗ ਵਾਲੀ ਜ਼ਮੀਨ ਵਿਕਾਊ ਆ, ਪੱਕਾ ਮੋਟਰ ਕਨੈਕਸ਼ਨ, ਰੋਡ ਦਾ ਫਰੰਟ ਏਰੀਆ ਜੀ ਸੀਤੇ ਗੁੰਨੋ ਅਬੋਹਰ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਜੀ ਅਠਾਈ ਲੱਖ ਰੁਪਏ ਕਿੱਲੇ ਦਾ, ਅਠਾਈ ਲੱਖ ਰੁਪਏ ਕਿੱਲੇ ਰੇਟ ਹੈ ਜੀ। ਤੁਸੀਂ ਦੇਖ ਸਕਦੇ ਹੋ ਜਮਾ ਰੋਡ ਦੇ ਉੱਤੇ ਇਹ ਜ਼ਮੀਨ, ਰੋਡ ਦਾ ਫਰੰਟ ਲੱਗਦਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅਠਾਈ ਲੱਖ ਕਿੱਲੇ ਦਾ ਰੇਟ ਹੈ ਜੀ, ਪੱਕਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ। ਤੇਰਾਂ ਕਿੱਲੇ ਬਾਗ ਵਾਲੀ ਜ਼ਮੀਨ ਵਿਕਾਊ ਹੈ ਜੀ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਤਾਰਬੰਦੀ ਕੀਤੀ ਹੋਈ ਆ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਜੀ ਇਸ ਵੀਰ ਨੇ ਤੇ ਨੰਬਰ ਹੈਗਾ ਉਨਾਨਵੇਂ ਛੇ ਸੌ ਚੁਰਾਸੀ ਇਕਤਾਲੀ ਪੰਜ ਸੌ ਪੱਚੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੇਰਾਂ ਕਿੱਲੇ ਜ਼ਮੀਨ ਅਠਾਈ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵਿੱਚ ਪੱਕਾ ਮੋਟਰ ਕਨੈਕਸ਼ਨ ਲੱਗਿਆ ਜੀ ਤੇ ਤਾਰਬੰਦੀ ਕੀਤੀ ਹੋਈ ਹੈ, ਰੋਡ ਦਾ ਫਰੰਟ ਲੱਗਦਾ। ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇੱਕ ਵਧੀਆ ਵੀਡੀਓ ਬਣਾ ਲਓ ਜੀ, ਫੋਨ ਨੂੰ ਟੇਢਾ ਕਰਕੇ ਪੰਜ ਸੱਤ ਫੋਟੋਆਂ ਤੇ ਸਾਰੇ ਜਾਣਕਾਰੀ ਸਾਨੂੰ ਸਾਡੇ ਨੰਬਰ ਤੇ WhatsApp ਕਰ ਸਕਦੇ ਹੋ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਚੈਨਲ ਦਾ WhatsApp number ਹੈ ਜੀ ਉਹ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਤੁਸੀਂ ਇੱਕ ਵਧੀਆ ਵੀਡੀਓ ਪੰਜ ਸੱਤ ਫੋਟੋਆਂ ਤੇ ਜਾਣਕਾਰੀ ਪ੍ਰੋਪਰ ਭੇਜਿਆ ਕਰੋ ਜੀ, ਕਿਹੜੇ ਏਰੀਏ ਦੇ ਵਿੱਚ ਹੈ ਤੇ ਕੀ ਰੇਟ ਮੰਗਦੇ ਹੋਗੇ, ਕਿੰਨੀ ਜਗ੍ਹਾ ਤੁਹਾਡੀ, ਤੁਸੀਂ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ, Facebook page ਖੇਤੀ ਖਬਰ, ਇੰਸਟਾ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ ਟਰੈਕਟਰ ਮੇਲਾ।
ਜਿਵੇਂ ਕਿ ਕਈ ਵੀਰਾਂ ਦੇ ਫੋਨ ਆਉਂਦੇ ਨੇ ਕਿ ਸਾਡੀ ਵੀਡੀਓ ਕੱਟ ਦਿਓ ਜਾਂ ਸਾਡੀ ਐਡ ਕੱਟ ਦਿਓ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਸਭ ਤੋਂ ਪਹਿਲਾਂ ਤਾਂ ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਚੈਨਲ ਤੇ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ ਜੀ। ਸੋ ਕਿਰਪਾ ਕਰਕੇ ਵੀਰਾਂ ਨੂੰ ਬੇਨਤੀ ਹੈ ਜੀ, ਤਿੰਨ ਚਾਰ ਵਾਰ ਐਡ ਨੂੰ ਚੈੱਕ ਕਰਿਆ ਕਰੋ, ਘਰ ਦੇ ਵਿੱਚ ਸਲਾਹ ਕਰਕੇ ਫਿਰ ਸਾਨੂੰ ਅੱਗੇ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨੂੰ ਸਪੋਰਟ ਕਰਨ ਦੇ ਲਈ ਤੇ ਬਹੁਤ ਸੋਹਣੇ ਕਮੈਂਟ ਕਰਨ ਦੇ ਲਈ। ਤੇ ਕਮੈਂਟਾਂ 'ਚ ਇਹ ਜ਼ਰੂਰ ਦੱਸ ਦਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ, ਕਿੰਨੀ ਕੁ ਜ਼ਮੀਨ ਚਾਹੀਦੀ ਹੈ, ਕਿੰਨੇ ਕੁ ਰੇਟ ਨੂੰ ਚਾਹੀਦੀ ਹੈ ਤੇ ਕਿਹੋ ਜਿਹੀ ਜ਼ਮੀਨ ਹੋਣੀ ਚਾਹੀਦੀ ਹੈ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।